ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਸਾਰੀ ਹੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਕਿਸ ਤਰ੍ਹਾਂ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਅੰਮ੍ਰਿਤ ਤੋਂ ਅੰਮ੍ਰਿਤਸਰ ਸ਼ਹਿਰ ਦਾ ਨਾਮ ਅੰਮ੍ਰਿਤਸਰ ਹੋਇਆ, ਕਿਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਵਸਿਆ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਵਿੱਚ ਲਿਖਿਆ ਹੈ, ਪੱਟੀ ਸ਼ਹਿਰ ਦਾ ਰਾਜਾ ਦੁਨੀ ਚੰਦ ਹੋਇਆ, ਜਿਸ ਦੀਆਂ ਅਨੇਕਾਂ ਪੁੱਤਰੀਆਂ, ਉਹਨਾਂ ਪੁੱਤਰੀਆਂ ਦੇ ਵਿੱਚੋਂ ਇੱਕ ਬੀਬੀ ਰਜਨੀ ਪੁੱਤਰੀ ਹੋਈ ਰਾਜੇ ਦੁਨੀ ਚੰਦ ਦੀ। ਸੋ ਇੱਕ ਦਿਨ ਰਾਜਾ ਦੁਨੀ ਚੰਦ ਆਪਣੀਆਂ ਸਾਰੀਆਂ ਪੁੱਤਰੀਆਂ ਨੂੰ ਪੁੱਛ ਰਿਹਾ ਹੈ ਕਿ ਤੁਸੀਂ ਮੇਰਾ ਦਿੱਤਾ ਖਾਂਦੀਆਂ ਹੋ, ਇਹ ਸਾਰੀ ਪ੍ਰਜਾ ਮੇਰਾ ਦਿੱਤਾ ਖਾਂਦੀ ਹੈ। ਤੇ ਉਹਨਾਂ ਪੁੱਤਰੀਆਂ ਦੇ ਵਿੱਚੋਂ ਬੀਬੀ ਰਜਨੀ, ਜੋ ਪ੍ਰਮਾਤਮਾ ਦਾ ਸਿਮਰਨ ਕਰਿਆ ਕਰਦੀ ਹੈ, ਉਹ ਕਹਿੰਦੀ ਹੈ ਕਿ ਪਿਤਾ ਜੀ, ਅਸੀਂ ਤੁਹਾਡਾ ਨਹੀਂ, ਅਸੀਂ ਪ੍ਰਮਾਤਮਾ ਦਾ ਦਿੱਤਾ ਖਾਂਦੇ ਹਾਂ। ਇਹ ਗੱਲ ਸੁਣਦਿਆਂ ਹੀ ਰਾਜੇ ਦੁਨੀ ਚੰਦ ਨੇ ਇਸ ਗੱਲ ਦਾ ਵਿਰੋਧ ਕਰਦਿਆਂ ਹੋਇਆ ਹੰਕਾਰ ਵਿੱਚ ਆ ਕੇ ਆਪਣੇ ਵਜ਼ੀਰਾਂ ਨੂੰ ਹੁਕਮ ਕੀਤਾ ਕਿ ਇਸ ਨਗਰ ਦੇ ਵਿੱਚੋਂ ਕੋਈ ਪਿੰਗਲਾ ਕੋਹੜੀ ਲੱਭ ਕੇ ਲੈ ਕੇ ਆਓ, ਮੈਂ ਉਸ ਪਿੰਗਲੇ ਦੇ ਨਾਲ ਆਪਣੀ ਪੁੱਤਰੀ ਰਜਨੀ ਦਾ ਵਿਆਹ ਕਰ ਦੇਵਾਂਗਾ। ਮੈਂ ਦੇਖਾਂਗਾ ਕਿ ਕਿਹੜਾ ਪ੍ਰਮਾਤਮਾ ਹੈ, ਕਿਹੜਾ ਰੱਬ ਹੈ, ਕਿਹੜਾ ਇਸ ਨੂੰ ਖਾਣ ਵਾਸਤੇ ਦਿੰਦਾ ਹੈ। ਸੋ ਇਤਿਹਾਸ ਵਿੱਚ ਲਿਖਿਆ ਹੈ, ਰਾਜੇ ਦੁਨੀ ਚੰਦ ਦਾ ਹੁਕਮ ਮੰਨਦਿਆਂ ਹੋਇਆ ਵਜ਼ੀਰ ਥੋੜ੍ਹੇ ਹੀ ਸਮੇਂ ਦੇ ਬਾਅਦ ਇੱਕ ਪਿੰਗਲਾ ਲੱਭ ਕੇ ਰਾਜ ਭਾਗ ਵਿੱਚ ਲੈ ਆਉਂਦੇ ਨੇ। ਉਸ ਪਿੰਗਲੇ ਦੇ ਨਾਲ ਰਾਜੇ ਦੁਨੀ ਚੰਦ ਦੁਆਰਾ ਆਪਣੀ ਪੁੱਤਰੀ ਰਜਨੀ ਦਾ ਵਿਆਹ ਕਰ ਦਿੱਤਾ ਜਾਂਦਾ ਹੈ।
ਬੀਬੀ ਰਜਨੀ ਆਪਣੇ ਪਿਤਾ ਦੇ ਵਚਨ ਮੰਨਦਿਆਂ ਹੋਇਆ, ਪਰਮਾਤਮਾ ਦੇ ਭਾਣੇ ਨੂੰ ਮੰਨਦਿਆਂ ਹੋਇਆ ਉਸ ਕੋਹੜੀ ਨੂੰ ਪਤੀ ਰੂਪ ਦੇ ਵਿੱਚ ਸਵੀਕਾਰ ਕਰ ਲੈਂਦੀ ਹੈ। ਸੋ ਇਤਿਹਾਸ ਵਿੱਚ ਲਿਖਿਆ ਹੈ, ਘੁੰਮਦਿਆਂ ਘੁੰਮਦਿਆਂ ਇੱਕ ਦਿਨ ਬੀਬੀ ਰਜਨੀ ਪੱਟੀ ਸ਼ਹਿਰ ਤੋਂ ਪਹੁੰਚਦੀ ਹੈ ਗੁਰੂ ਕੇ ਚੱਕ ਵਿਖੇ, ਜਿਹੜਾ ਅੰਮ੍ਰਿਤਸਰ ਦਾ ਪਹਿਲਾ ਨਾਮ ਹੈ ਗੁਰੂ ਕਾ ਚੱਕ। ਉੱਥੇ ਇੱਕ ਬੇਰੀ ਹੈ ਤੇ ਬੇਰੀ ਦੇ ਨੇੜੇ ਇੱਕ ਛੱਪੜੀ ਹੈ। ਉਸ ਛੱਪੜੀ ਦੀ ਛਾਂ ਹੇਠਾਂ ਬੀਬੀ ਰਜਨੀ ਆਪਣੇ ਪਤੀ ਕੋਹੜੀ ਨੂੰ ਬਿਠਾ ਕੇ ਪ੍ਰਸ਼ਾਦਾ ਲੈਣ ਜਾਂਦੀ ਹੈ, ਭੋਜਨ ਇਕੱਠਾ ਕਰਨ ਜਾਂਦੀ ਹੈ। ਬੀਬੀ ਰਜਨੀ ਭੋਜਨ ਲੈਣ ਵਾਸਤੇ ਚਲੀ ਜਾਂਦੀ ਹੈ ਤੇ ਉਸ ਛੱਪੜੀ ਦੇ ਵਿੱਚ ਕਾਂ ਇਸ਼ਨਾਨ ਕਰਦੇ ਨੇ ਤੇ ਚਿੱਟੇ ਹੋ ਨਿਕਲੀ ਜਾਂਦੇ ਨੇ। ਇਹ ਕੌਤਕ, ਇਹ ਦ੍ਰਿਸ਼ ਦੇਖ ਰਿਹਾ ਹੈ ਬੀਬੀ ਰਜਨੀ ਦਾ ਪਤੀ ਕੋਹੜੀ ਬੇਰੀ ਦੇ ਨੇੜੇ ਜੋ ਬੈਠਾ ਹੋਇਆ ਹੈ। ਉਸ ਦੇ ਮਨ ਵਿੱਚ ਵਿਚਾਰ ਪੈਦਾ ਹੋਈ ਕਿ ਕਿਉਂ ਨਾ ਹੋਵੇ ਮੈਂ ਵੀ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਕੇ ਦੇਖ ਲਵਾਂ, ਸ਼ਾਇਦ ਕਿਤੇ ਮੇਰਾ ਵੀ ਕੋਹੜ ਦੂਰ ਹੋ ਜਾਵੇ, ਇਹ ਮੇਰਾ ਵੀ ਕੋਹੜ ਰੂਪੀ ਸਰੀਰ ਠੀਕ ਹੋ ਜਾਵੇ, ਮੇਰਾ ਵੀ ਸਰੀਰ ਤੰਦਰੁਸਤ ਹੋ ਜਾਵੇ। ਸੋ ਇਤਿਹਾਸ ਵਿੱਚ ਲਿਖਿਆ ਹੈ, ਬੀਬੀ ਰਜਨੀ ਦਾ ਪਤੀ ਕੋਹੜੀ ਰਿੜਦਾ ਰਿੜਦਾ ਉਸ ਛੱਪੜੀ ਤੱਕ ਪਹੁੰਚਦਾ ਹੈ ਤੇ ਛੱਪੜੀ ਦੇ ਵਿੱਚ ਇਸ਼ਨਾਨ ਕਰਦਾ ਹੈ ਤੇ ਉਸ ਦਾ ਕੋਹੜ ਠੀਕ ਹੋ ਜਾਂਦਾ ਹੈ, ਉਸ ਦਾ ਸਰੀਰ ਨਿਰੋਗ ਹੋ ਜਾਂਦਾ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਸ ਸਮੇਂ ਵਾਪਸ ਬੀਬੀ ਰਜਨੀ ਭੋਜਨ ਲੈ ਕੇ ਆਉਂਦੀ ਹੈ, ਉਹ ਜਿਸ ਸਥਾਨ ਤੇ ਆਪਣੇ ਪਤੀ ਨੂੰ, ਕੋਹੜੀ ਨੂੰ ਬਿਠਾ ਕੇ ਗਈ ਸੀ, ਉੱਥੇ ਇੱਕ ਸੁੰਦਰ ਵਿਅਕਤੀ ਬੈਠਾ ਦੇਖਦੀ ਹੈ ਜੋ ਉਸ ਦਾ ਪਤੀ ਹੀ ਹੁੰਦਾ ਹੈ।
ਜੋ ਠੀਕ ਹੋ ਗਿਆ ਹੁੰਦਾ ਹੈ, ਜਿਸ ਦਾ ਕੋਹੜ ਠੀਕ ਹੋ ਗਿਆ ਹੁੰਦਾ ਹੈ, ਉਹ ਬੀਬੀ ਰਜਨੀ ਨੂੰ ਇਸ ਕੌਤਕ ਬਾਰੇ ਦੱਸਦਾ ਹੈ, ਪਰ ਬੀਬੀ ਰਜਨੀ ਉਸ ਦੇ ਨਾਲ ਝਗੜਾ ਕਰਦੀ ਹੈ ਕਿ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਤੂੰ ਮੇਰੇ ਪਤੀ ਨੂੰ ਹੋਰ ਕਿਤੇ ਛੱਡ ਆਂਦਾ ਹੈ, ਤੂੰ ਮੇਰੇ ਨਾਲ ਧੋਖਾ ਕਰਨਾ ਚਾਹੁੰਦਾ ਹੈ। ਇਸ ਵਾਰਤਾਲਾਪ ਦਾ ਜਦੋਂ ਨੇੜੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ, ਉੱਥੇ ਕੁਝ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਤੇ ਉਹ ਬੀਬੀ ਰਜਨੀ ਨੂੰ ਕਹਿੰਦੇ ਨੇ, ਤੁਸੀਂ ਗੁਰੂ ਰਾਮਦਾਸ ਦੀ ਕਚਹਿਰੀ ਵਿੱਚ ਹਾਜ਼ਰ ਹੋ ਜਾਵੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਗੁਰੂ ਰਾਮਦਾਸ ਜੀ ਤੁਹਾਡੀ ਇਸ ਸ਼ੰਕਾ ਦਾ ਹੱਲ ਕਰ ਦੇਵਣਗੇ। ਗੁਰੂ ਰਾਮਦਾਸ ਜੀ ਇਸ ਸਮੱਸਿਆ ਦਾ ਹੱਲ ਕਰ ਦੇਣਗੇ ਕਿ ਕੌਣ ਸੱਚਾ ਹੈ। ਸੋ ਇਤਿਹਾਸ ਵਿੱਚ ਲਿਖਿਆ ਹੈ, ਬੀਬੀ ਰਜਨੀ, ਉਸ ਦੇ ਨਾਲ ਉਸ ਦਾ ਪਤੀ ਜਿਸ ਦਾ ਕੋਹੜ ਠੀਕ ਹੋਇਆ ਹੈ, ਤੇ ਉੱਥੋਂ ਦੇ ਕੁਝ ਵਾਸੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ, ਉਹਨਾਂ ਦੀ ਸਭਾ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਇਹ ਸਾਰਾ ਦ੍ਰਿਸ਼ ਦੱਸਦੇ ਨੇ। ਉਸ ਸਮੇਂ ਧੰਨ ਧੰਨ ਰਾਮਦਾਸ ਸਤਿਗੁਰੂ ਜੀ ਇਹ ਫਰਮਾਨ ਕਰਦੇ ਨੇ ਕਿ ਇਸ ਅੰਮ੍ਰਿਤ ਦੇ ਪ੍ਰਗਟ ਹੋਣ ਦਾ ਸਮਾਂ ਆ ਗਿਆ ਹੈ। ਇਹ ਅੰਮ੍ਰਿਤ ਇਸ ਥਾਂ ਤੇ ਤ੍ਰੇਤੇ ਵਿੱਚ ਸੱਚੇ ਸਤਿਗੁਰ ਭਗਵਾਨ ਨੇ ਦੱਬਿਆ ਸੀ, ਜੋ ਅੱਜ ਕਲਯੁਗ ਚੱਲ ਰਿਹਾ ਹੈ, ਇਹ ਕਲਯੁਗ ਵਿੱਚ ਪ੍ਰਗਟ ਹੋਣਾ ਸੀ। ਹੁਣ ਇਸ ਦਾ ਪ੍ਰਗਟ ਹੋਣ ਦਾ ਸਮਾਂ ਆ ਗਿਆ ਹੈ। ਬੀਬੀ ਰਜਨੀ ਨੂੰ ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਜੀ ਗਿਆਨ ਕਰਵਾਉਂਦੇ ਨੇ ਕਿ ਜੋ ਤੇਰਾ ਪਤੀ ਕਹਿ ਰਿਹਾ ਹੈ, ਉਸ ਦਾ ਕੋਹੜ ਠੀਕ ਹੋਇਆ ਹੈ, ਉਹ ਸੱਚ ਬੋਲ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਇਸ ਅਸਥਾਨ ਤੇ ਜਿੱਥੇ ਇਹ ਛੱਪੜੀ ਹੈ, ਇੱਕ ਮਹਾਨ ਤੀਰਥ ਬਣੇਗਾ। ਇਸ ਤੀਰਥ ਦੇ ਵਿੱਚੋਂ ਅਨੇਕਾਂ ਲੋਕਾਂ ਦੇ ਕੋਹੜ ਦੂਰ ਹੋਇਆ ਕਰਨਗੇ। ਇਹ ਸਾਰੇ ਦੀ ਸਾਰੀ ਬਖਸ਼ਿਸ਼ ਹੈ ਉਸ ਸਤਿਗੁਰ ਭਗਵਾਨ ਦੀ। ਇੱਥੇ ਅਨੇਕਾਂ ਧਰਮਾਂ ਦੇ ਲੋਕ ਆ ਕੇ ਇਸ਼ਨਾਨ ਕਰਿਆ ਕਰਨਗੇ ਤੇ ਆਪਣੇ ਅਨੇਕਾਂ ਦੁੱਖਾਂ ਕਲੇਸ਼ਾਂ ਤੋਂ ਛੁਟਕਾਰਾ ਪਾਇਆ ਕਰਨਗੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੱਲ ਨੂੰ ਸੰਪੂਰਨ ਬ੍ਰਹਿਮੰਡ ਜਾਣਦਾ ਹੈ। ਤ੍ਰੇਤੇ ਦੇ ਵਿੱਚ ਅੰਮ੍ਰਿਤ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਦੱਬਿਆ ਸੀ।
ਇਹ ਉਹ ਅੰਮ੍ਰਿਤ ਹੈ ਜਿਸ ਅੰਮ੍ਰਿਤ ਦੀ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਵਰਖਾ ਕੀਤੀ ਸੀ ਸ਼੍ਰੀ ਰਾਮਚੰਦਰ ਦੇ ਸਾਰੇ ਪਰਿਵਾਰ ਤੇ ਤੇ ਉਹਨਾਂ ਦੀ ਸਾਰੀ ਸੈਨਾ ਤੇ। ਜਿਸ ਅੰਮ੍ਰਿਤ ਦੇ ਨਾਲ ਸ਼੍ਰੀ ਰਾਮਚੰਦਰ ਸਮੇਤ ਉਹਨਾਂ ਦੀ ਹਜ਼ਾਰਾਂ ਦੀ ਸੈਨਾ ਦੁਬਾਰਾ ਜੀਵਤ ਕੀਤੀ ਸੀ ਤੇ ਉਸੇ ਹੀ ਅੰਮ੍ਰਿਤ ਤੋਂ ਅੰਮ੍ਰਿਤਸਰ ਸ਼ਹਿਰ ਦਾ ਨਾਮ ਅੰਮ੍ਰਿਤਸਰ ਹੋਇਆ ਹੈ। ਇਹ ਇਤਿਹਾਸ ਹੈ ਅੰਮ੍ਰਿਤਸਰ ਸ਼ਹਿਰ ਦਾ, ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਅੰਮ੍ਰਿਤ ਦਾ। ਇਸ ਇਤਿਹਾਸ ਦਾ ਜ਼ਿਕਰ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਵਿੱਚ ਪੰਨਾ ਨੰਬਰ 42, ਪੰਨਾ ਨੰਬਰ 43, ਪੰਨਾ ਨੰਬਰ 44 ਦੇ ਉੱਪਰ ਪ੍ਰਕਾਸ਼ਿਤ ਹੈ, ਜਿਸ ਨੂੰ ਅਸੀਂ ਸਾਰੇ ਸੰਸਾਰੀ ਮਨੁੱਖ ਪੜ੍ਹ ਸਕਦੇ ਹਾਂ, ਦੇਖ ਸਕਦੇ ਹਾਂ। ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਦਰ ਘਰ ਤੋਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ।